ਸਰਕਾਰੀ ਸਕੂਲ 'ਚ ਪੜ੍ਹਾਈ ਹੋਈ ਨਹੀਂ ਕੀਤੀ ਸੁਖਬੀਰ ਬਾਦਲ ਵਰਗਿਆਂ ਨੂੰ, ਉਹਨਾਂ ਨੂੰ ਕੀ ਪਤਾ ਪੰਜਾਬ ਦੀਆਂ ਸਮੱਸਿਆਵਾਂ ਦਾ? ਪੰਜਾਬੀ ਨਹੀਂ ਆਉਂਦੀ, ਬੋਲਣੀ ਨਹੀਂ ਆਉਂਦੀ ਪੰਜਾਬੀ, ਕਿਉਂਕਿ ਜਿਹੜੇ ਸਕੂਲਾਂ 'ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਹੀ ਨਹੀਂ, ਅੱਜ ਵੀ ਨਹੀਂ ਹੈਗੀ ਉੱਥੇ ਪੰਜਾਬੀ ਹੈ ਨਹੀਂ। ਉਹ ਥੋੜ੍ਹੀ ਬਹੁਤ ਜਿਹੜੀ ਪੰਜਾਬੀ ਸਿੱਖੀ ਹੈ ਆਹ ਸਟੇਜਾਂ ਸਟੂਜਾਂ ਤੇ, ਉਹ ਵੀ ਗਲਤ ਮਲਤ ਜੀ ਬੋਲਦੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ। ਉਹ ਤਾਂ ਐਂ ਕਹਿਣ ਲੱਗ ਜਾਂਦੇ, ਕਹਿੰਦੇ ਦੇਖੋ ਸਾਢੇ ਦੋ ਵੱਜ ਗਏ। ਮੈਂ ਕਿਹਾ ਸਾਢੇ ਦੋ ਨਹੀਂ ਹੁੰਦੇ, ਢਾਈ ਹੁੰਦੇ ਆ ਯਾਰ। ਉਹ ਸਾਢੇ ਦੋ ਕਹਿੰਦੇ ਆ ਜੀ, ਉਹ ਸਾਢੇ ਇੱਕ ਕਹਿੰਦੇ ਆ, ਡੇਢ ਨਹੀਂ ਕਹਿਣਾ ਹੁੰਦਾ ਉਹਨਾਂ ਨੂੰ, ਕਿਉਂਕਿ ਪੜ੍ਹੇ ਨਹੀਂ ਕਦੇ, ਪੰਜਾਬ 'ਚ ਰਹੇ ਨਹੀਂ। ਇਸ ਕਰਕੇ ਉਹਨਾਂ ਨਾਲ ਆਪਣਾ ਕੀ ਮੇਲ ਹੈ ਜੀ?
ਲਓ ਜੀ, ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਦੀ ਬੋਲੀ ਨੂੰ ਲੈ ਕੇ ਕਈ ਵੱਡੇ ਸਵਾਲ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਕਿ ਸੁਖਬੀਰ ਬਾਦਲ ਵਰਗੇ ਕਿਹੜਾ ਸਰਕਾਰੀ ਸਕੂਲ 'ਚ ਪੜ੍ਹੇ ਨੇ, ਇਹਨਾਂ ਨੂੰ ਤਾਂ ਜਿਹੜੇ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ ਤੇ ਸਟੇਜਾਂ ਤੋਂ ਜਿਹੜੀ ਥੋੜ੍ਹੀ ਬਹੁਤੀ ਬੋਲਦੇ ਨੇ ਉਹ ਵੀ ਗਲਤ ਬੋਲਦੇ ਨੇ ਤੇ ਇਹ ਲੋਕਾਂ ਦੀਆਂ ਸਮੱਸਿਆ ਬਾਰੇ ਇਹਨਾਂ ਨੂੰ ਕੀ ਪਤਾ ਹੋਊ। ਤਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਤੰਜ ਕੱਸਦੇ ਹੋਏ ਕਿਹਾ ਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਆਪਣੇ ਬਿਆਨਾਂ ਰਾਹੀਂ ਵਿਰੋਧੀਆਂ ਦੀਆਂ ਜਿਹੜੀਆਂ ਰੜਕਾਂ ਕੱਢੀਆਂ ਨੇ, ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਨੇ ਆ।
ਉਹਨਾਂ ਦੇ ਦਰਵਾਜ਼ੇ ਜਿਹੜੇ ਨੇ ਮਹਿਲਾਂ ਦੀਆਂ ਕੰਧਾਂ ਹੀ ਇੰਨੀਆਂ ਉੱਚੀਆਂ ਨੇ ਵੀ ਗਰੀਬ ਦੀ ਆਵਾਜ਼ ਉੱਥੇ ਅੰਦਰ ਪਹੁੰਚਦੀ ਨਹੀਂ। ਅਸੀਂ ਤੁਹਾਡੇ ਵਰਗੇ ਆ, ਆਮ ਘਰਾਂ ਚੋਂ ਨਿਕਲੇ ਹੋਏ ਆ। ਤੁਸੀਂ ਦੱਸ ਦਿਓ, ਪਹਿਲਾਂ ਕਦੇ ਆਏ ਮੁੱਖ ਮੰਤਰੀ ਖੜਾ ਕਦੇ ਆਏ? ਪਹਿਲਾਂ ਕਦੇ ਆਏ ਮੁੱਖ ਮੰਤਰੀ ਨੂੰ ਮਿਲ ਲੈਂਦੇ ਸੀ ਇੰਨਾ ਨੇੜਿਓਂ? ਮਿਲਣ ਨਹੀਂ ਦਿੰਦੇ ਸੀ, ਨੇੜੇ ਨਹੀਂ ਲੱਗਣ ਦਿੰਦੇ ਸੀ। ਪਰਾਂ ਹੋ ਜਾ, ਆਪਾਂ ਤਾਂ ਐਂ ਲੱਗਦਾ ਸੀ ਪਤਾ ਨਹੀਂ ਤਾਂ ਕਿਸੇ ਹੋਰ ਗ੍ਰਹਿ ਤੇ ਰਹਿੰਦੇ ਨੇ, ਇਹਨਾਂ ਨਾਲ ਬਸ ਪਰ ਦੂਰੋਂ ਹੀ ਐਂ ਕਰ ਦਿੰਦੇ ਸੀ। ਆਪਾਂ ਆਪਣੇ ਕੋਲੇ ਕੋਈ ਹੋਰ ਰਾਹ ਵੀ ਨਹੀਂ ਸੀ ਆਪਣੇ ਕੋਲੇ ਜੀ। ਇਹ ਇੱਕ ਨੂੰ ਹਰਾ ਕੇ ਦੂਜੇ ਕੋਲੇ, ਦੂਜੇ ਨੂੰ ਹਰਾ ਕੇ ਫਿਰ ਪਹਿਲੇ ਕੋਲੇ, ਜਾਂਦੇ ਕਿੱਥੇ? ਤੀਜਾ ਰਾਹ ਖੁੱਲਿਆ ਝਾੜੂ ਵਾਲਾ। ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਪਤਾ ਝਾੜੂ ਦਾ ਮੁੱਲ ਕੀ ਹੁੰਦਾ। ਤਾਂ ਤੜਕੇ ਤੜਕੇ ਸਾਢੇ ਚਾਰ ਪੰਜ ਵਜੇ ਸਿੱਖ ਲੱਗਦੇ ਨੇ। ਬਾਅਦ ਜਦੋਂ ਅੰਮ੍ਰਿਤ ਵੇਲਾ ਹੁੰਦਾ, ਭਾਈ ਜੀ ਜਗਾਉਂਦੇ ਨੇ, ਉਦੋਂ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਵੀ ਝਾੜੂ ਕਿੱਥੇ ਪਿਆ। ਕਰਦਾ ਸਫਾਈ ਹੋਈ ਆ ਉਹ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਮਾਣ ਸਤਿਕਾਰ ਦੇ ਰਹੇ ਹੋ। ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਨੇ ਕਿ ਜੀ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਇੱਕ ਵਾਰੀ ਗੁਰੂ ਘਰ ਮੱਥੇ ਲੱਗਦੇ ਆ, ਇੱਕ ਵਾਰੀ ਸੱਚੇ ਦਿਲੋਂ ਜੈਕਾਰਾ ਦੋਨੇ ਹੱਥ ਉੱਪਰ ਕਰਕੇ ਲਾ ਦਿਓ ਤਾਂ ਕਿ ਜੈਕਾਰੇ ਵੀ ਗੂੰਜਦੇ ਰਹਿਣ, ਗੂੰਜਾਂ ਪੈਂਦੀਆਂ ਰਹਿਣ ਸਾਡੇ ਧਰਮ ਦੀਆਂ, ਸਾਡੀਆਂ ਕੁਰਬਾਨੀਆਂ ਦੀਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੱਲ੍ਹ ਸ਼ੁਰੂ ਕੀਤਾ ਦਿੱਲੀ ਤੋਂ, ਰਕਾਬਗੰਜ ਗੁਰਦੁਆਰਾ ਸਾਹਿਬ ਸੀ, ਮੈਂ ਰਾਤ ਸਵੇਰੇ ਆਇਆ ਦਿੱਲੀ ਤੋਂ, ਤੇ ਪੂਰਾ ਇੱਕ ਮਹੀਨਾ ਗੁਰੂ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹਾਦਤ ਹੈ ਉਹਨੂੰ ਲੋਕਾਂ ਤੱਕ ਪਹੁੰਚਾਵਾਂਗੇ, ਅਗਲੀਆਂ ਪੀੜ੍ਹੀਆਂ ਨੂੰ ਦੱਸਾਂਗੇ ਕਿ ਐਂ ਕਿਸੇ ਹੋਰ ਦੀ ਰੱਖਿਆ ਵਾਸਤੇ, ਦੂਜਿਆਂ ਦੇ ਧਰਮਾਂ ਦੀ ਰੱਖਿਆ ਵਾਸਤੇ ਸੀਸ ਕਟਾਏ ਜਾਂਦੇ ਨੇ। ਇਹ ਕੋਈ ਖਿੱਲਾਂ ਵੇਚ ਕੇ, ਰਿਉੜੀਆਂ ਵੇਚ ਕੇ ਸਰਦਾਰੀਆਂ ਨਹੀਂ ਮਿਲੀਆਂ, ਇਹ ਕੁਰਬਾਨੀਆਂ ਨਾਲ ਮਿਲੀਆਂ ਨੇ। ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਇਹ ਸਾਰਾ ਦੱਸਣ ਦੀ ਲੋੜ ਹੈ। ਹਜੇ ਤੱਕ ਸਾਨੂੰ ਇਹ ਪੜ੍ਹਾਇਆ ਨਹੀਂ ਗਿਆ ਸਾਡਾ ਵਿਰਸਾ, ਸਾਡੀਆਂ ਕੁਰਬਾਨੀਆਂ।